ਜੇ ਕਿਸੇ ਨੇ ਆਪਣੀ ਭੈਣ ਨੇ ਆਉਣਾ ਹੋਵੇ ਹਨਾ, ਮਾਤਾ ਨੇ ਆਉਣਾ ਹੋਵੇ, ਆ ਸਕਦੇ ਆ ਬੇਫਿਕਰ ਹੋ ਕੇ, ਠੀਕ ਆ। ਤੇ ਕੈਮੋ ਆਹ ਬਾਈ ਆ ਮਿੱਤਰੋ, ਦੁਕਾਨ ਬਾਈ ਹੁਣਾਂ ਦੀ ਦੁਕਾਨ ਤੇ ਸਾਰਾ ਸਟਾਫ ਰੱਖਿਆ ਹੋਇਆ, ਬਹੁਤ ਵਧੀਆ ਕੰਮ ਕਰਦੇ ਆ। ਬਾਕੀ ਬਾਈ ਹੁਣਾਂ ਤੋਂ ਤੁਹਾਨੂੰ ਆਪਾਂ ਪੁੱਛਦੇ ਆ ਵੀ ਕੀ ਕੀ ਚੀਜ਼ ਕਾਹਦੇ ਵਾਸਤੇ, ਕਿਹੜੀ ਕਿਹੜੀ ਹਨਾ। ਬਾਈ ਜੀ ਆਪਾਂ ਨੂੰ ਮਾੜਾ ਜਿਹਾ ਆਹ ਦੱਸੋ ਵੀ ਆਹ ਮਸ਼ੀਨ ਕਾਹਦੇ ਵਾਸਤੇ, ਇਹਨੂੰ ਕਰ ਕੈਮਰਾ।
ਇਹ ਜਿਹੜੀ ਮਸ਼ੀਨ ਹੈ ਬੀਸੀਐਮ ਮਸ਼ੀਨ ਹੈਗੀ ਇਹ।
ਹਾਂਜੀ, ਕਾਹਦੇ ਵਾਸਤੇ ਹੁੰਦੀ ਹੈ?
ਜਿਵੇਂ ਮਤਲਬ ਕਿਸੇ ਦੇ ਹੱਥ ਪੈਰ ਸੌਂਦੇ ਆ, ਲੱਤਾਂ ਮਤਲਬ ਕਿ ਉਹ ਹੁੰਦੀਆਂ ਹਨਾ, ਸੁੰਨ ਹੋ ਜਾਂਦੀਆਂ ਨੇ ਮਤਲਬ ਹਨਾ, ਉਸ ਚੀਜ਼ ਦੀ ਖਾਤਰ ਹੁੰਦੀ ਹੈ।
ਹਾਂਜੀ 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 ਬੋਲੋ ਬੋਲੋ। ਹਾਂਜੀ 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 ਹਾਂਜੀ।
ਜਿਵੇਂ ਮਤਲਬ ਕਿਸੇ ਦੇ ਪੇਟ ਦੇ ਵਿੱਚ ਕੋਈ ਪ੍ਰੋਬਲਮ ਦਾ, ਚਰਬੀ ਜ਼ਿਆਦਾ ਵੱਧਦੀ ਆ, ਇਹ ਸਾਰੇ ਕਾਹ ਨੂੰ ਸੈੱਟ ਕਰਦੀ ਆ।
ਅੱਛਾ, ਉਹਦੇ ਵਾਸਤੇ ਆ।
ਘੱਟੋ ਘੱਟ ਸੌ ਬਿਮਾਰੀਆਂ ਮਤਲਬ ਕਿ ਠੀਕ ਕਰਦੀ ਆ ਇਕੱਲੀ ਇਹ ਮਸ਼ੀਨ, ਆਹ ਇਕੱਲੀ ਮਸ਼ੀਨ ਆ।
ਤੇ ਆਹ ਵਾਲੀ ਇਹ ਕੱਲੀ ਮਸ਼ੀਨ ਹੀ? ਠੀਕ ਆ। ਤੇ ਆਹ ਜੀ ਆਹ ਜਿਹੜੀ ਕੁਰਸੀ ਜੀ ਕਾਹਦੇ ਵਾਸਤੇ ਰੱਖੀ ਵੀ ਹੈ?
ਠੀਕ ਹੈ। ਇਹ ਫੁੱਟ ਮਤਲਬ ਲਈ ਆ ਗਈ, ਮਤਲਬ ਆਪਣੇ ਪੈਰਾਂ ਦੀ ਹੋ ਗਈ, ਨਾਲ ਮਸਾਜ ਨਾਲ ਲੈਗ ਦੀ ਹੋ ਗਈ, ਲੱਤਾਂ ਦੀ ਹੋ ਜਾਣੀ ਆ। ਠੀਕ ਹੈ।
ਠੀਕ ਹੈ, ਠੀਕ ਹੈ ਜੀ।
ਤੇ ਇਹ ਉਸ ਚੀਜ਼ ਦੀ ਖਾਤਰ ਜਿਵੇਂ ਲੱਤਾਂ ਲੁੱਤਾਂ ਦੁਖਦੀਆਂ ਨੇ, ਲੱਤਾਂ ਸੁੰਨ।
ਹਾਂ ਹਾਂ
ਟੀਕੇ ਥੱਲੇ ਲਵਾਉਣ ਵਾਸਤੇ ਪਿਆ ਵਿਚਾਰਾ।
ਬਾ ਕੋਈ ਨਹੀਂ, ਹੁਣ ਹੱਲ ਹੋ ਗਿਆ ਤੇਰਾ ਬਾਈ ਹੁਣਾਂ ਕੋਲੇ ਆ ਜੀ ਪੱਕਾ। ਤੇ ਬਾਈ ਆ
ਹਾਂ, ਬਸ ਆਇਓ ਜਦੋਂ, ਆਪਾਂ ਬਿਨਾਂ ਦਵਾਈਆਂ ਦੀ ਆਪਾਂ ਠੀਕ ਕਰਦੇ ਹਾਂ ਵੀਰੇ।
ਆ ਬੇਲਣਾ ਇਹ ਕਾਹਦੇ ਵਾਸਤੇ ਰੱਖਿਆ ਵਾ?
ਇਹ ਵੀ ਬਾਟੂ ਹੀ ਦਾ ਫੇਰਨ ਦੀ ਖਾਤਰ,
ਤੂੰ ਇਹਦੇ ਫੇਰਨ ਵਾਸਤੇ, ਕੁੱਟਣ ਵਾਸਤੇ ਨੀ ਰੱਖਿਆ ਕਿਤੇ?
ਸਾਰੇ ਕੰਮ ਹੀ ਲੈਣੇ ਆ ਤੋਂ।
ਆਹ ਸਾਰੀਆਂ ਆਹ ਚੀਜ਼ਾਂ ਦੱਸ ਬਈ ਕਾਹਦੇ ਵਾਸਤੇ?
ਇਹ ਪੈਰਾਂ ਦੇ ਪੁਆਇੰਟ ਦੱਬਣ ਦੀ ਖਾਤਰ ਆ ਗਏ। ਇਹ ਬੈਠ ਕੇ ਮਤਲਬ ਕਿ ਇਹਦੇ ਚੱਲਦੇ ਹੈਗੇ, ਮਤਲਬ ਇਹ ਇਹੋ ਟਾਈਮ ਬੈਠ ਕੇ ਜਿਵੇਂ ਬੈਠੇ ਤੇ ਬੈਠ ਕੇ ਮਤਲਬ ਇਹਦੇ ਤੇ ਪੈਰਾਂ ਐ ਫੇਰਨੇ ਆ, ਇਹਦੇ ਨਾਲ ਪੈਰਾਂ ਦੇ ਪੁਆਇੰਟ ਨੱਪੇ ਜਾਂਦੇ ਹੈਗੇ, ਕਿਉਂਕਿ ਪੈਰਾਂ ਦੇ ਵਿੱਚ ਆਪਣੇ ਸਾਰੀਆਂ ਬਿਮਾਰੀਆਂ ਦੇ ਮਤਲਬ ਕਿ ਪੁਆਇੰਟ ਹੁੰਦੇ ਨੇ ਆਪਣੇ।
ਬਈ ਐਂ ਘੁੰਮ ਘੁਮਾਉਣ ਨੂੰ ਆ, ਪੈਰ ਘੁਮਾਉਣ ਨੂੰ। ਮਾੜਾ ਬੈਠ ਦੇਖ, ਮਾੜਾ ਬੈਕ ਇੱਥੇ ਚੈੱਕ ਤਾਂ ਕਰ ਲਾ ਪਹਿਲਾਂ। ਠੀਕ ਆ, ਸਰਕਲ ਖੂਨ ਦਾ ਸਰਕਲ ਸਹੀ ਚੱਲਦਾ। ਹਾਂ ਹੂੰ ਹੂੰ ਉਹ ਫਿਰ
ਪਲੱਸ ਆਪਾਂ ਜੇ ਇਹਨੂੰ ਮੰਨ ਲਓ ਹੱਥਾਂ ਦੇ ਆਪਣੇ ਪੁਆਇੰਟ ਨੱਪਣੇ ਆ ਤੇ ਹੱਥਾਂ ਦੇ ਵੀ ਆਪਾਂ ਲੁੱਟੇ ਨੂੰ ਉਹ ਕਰ ਸਕਦੇ, ਦੋਨੇ ਕੰਮ ਹੋ ਜਾਂਦੇ ਆ ਇਹਦੇ ਤੋਂ, ਸਮਝ ਗਏ ਨਾ।
ਅੱਛਾ ਬਈ ਹੱਥਾਂ ਵਾਸਤੇ ਵੀ ਹੈ ਇਹ। ਸਹੀ ਹੈ ਯਾਰ ਫਿਰ ਤਾਂ ਹਨਾ। ਬੂਟੇ ਲਾਏ ਤੇ ਆ ਬਾਈ ਆਹ ਲੰਮ ਗਈਆਂ ਆਹ ਪੈਰਾਂ ਵਾਸਤੇ ਆ ਸਾਰੇ ਆ ਵੀ ਪੈਰਾਂ ਵਾਸਤੇ ਖੱਟੇ ਜੇ।
ਇਹ ਫੋਟੋ ਮੈਟ ਆ ਗਈ, ਇਹ ਵੀ ਪੈਰਾਂ ਵਾਲੀ ਆ ਗਈ, ਇਹ ਪੈਰਾਂ ਵਾਲੀ ਆ। ਹਾਂ,
ਠੀਕ ਆ। ਤੇ ਆਹ ਦਵਾਈਆਂ ਕਾਹਦੇ ਵਾਸਤੇ ਰੱਖੀਆਂ ਆਹ ਇਹ ਸਿਸਟਮ ਇਹਨਾਂ?
ਇਹ ਨਾਭੀ ਆਇਲ ਆ। ਇਹ ਜਿਵੇਂ ਮੰਨ ਲਓ ਇਹਦੇ ਉੱਤੇ ਵੀ ਲਿਖਿਆ ਹੋਇਆ ਹੈਗਾ ਵੈਸੇ ਤਾਂ ਸਪੈਸ਼ਲੀ ਵੀ ਜਿਵੇਂ ਡਰਾਈ ਆਈ ਹੋ ਗਿਆ, ਹੇਅਰ ਫਾਲ, ਵਾਲ ਝੜਦੇ ਆ, ਕੋਈ ਸਕਿਨ ਦੀ ਕੋਈ ਪ੍ਰੋਬਲਮ ਆਉਂਦੀ ਆ, ਠੀਕ ਆ, ਮਤਲਬ ਜਿਵੇਂ ਕੋਈ ਮਾਈਗ੍ਰੇਨ ਦੀ ਪ੍ਰੋਬਲਮ ਆ, ਜੁਆਇੰਟ ਪੇਨ ਹੁੰਦਾ, ਇਹ ਸਾਰੀ ਚੀਜ਼ਾਂ ਤੋਂ ਇਹ ਮਤਲਬ ਇਕੱਲਾ ਨਾਭੀ ਆਇਲ ਆ।
ਹਾਂ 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 ਠੀਕ ਆ। ਹੂੰ ਹੂੰ ਹੂੰ
ਰਾਤ ਨੂੰ ਪੈਣ ਲੱਗੇ ਸਿਰਫ ਇੱਕ ਤੁਣਕਾ ਇਹਦਾ ਪਾਉਣਾ ਗਾ ਆਪਾਂ ਤੇਲ ਦਾ, ਤੇ ਉਦੋਂ ਬਾਅਦ ਫਿਰ ਇਹ ਮੰਨ ਇੱਕ ਮਹੀਨਾ ਜੇ ਆਪਾਂ ਇਹ ਵਰਤ ਲਿਆ, ਹਾਂ ਧੁੰਨੀ ਚ ਸਿਰਫ ਇੱਕ ਤੁਣਕੇ ਇਹਦਾ ਮੰਨ ਕੇ ਤੇਲ ਵਰਤਣਾ ਰਾਤ ਦੇ ਟਾਈਮ, ਇੱਕ ਮਹੀਨਾ ਆਪਾਂ ਇਹ ਵਰਤ ਲਿਆ, ਇੱਕ ਮਹੀਨੇ ਦੇ ਵਿੱਚ ਮੰਨ ਕੇ ਚੱਲ ਵੀ ਆਪਾਂ ਨੂੰ ਪੂਰਾ ਫੁੱਲ ਰਿਜ਼ਲਟ ਮਿਲੂਗਾ
ਹੂੰ ਧੁੰਨੀ ਚ। ਠੀਕ ਆ। ਹਾਂ ਠੀਕ ਆ। ਇਹਦੇ ਨਾਲ ਕੱਲੀ ਨਾ ਇੰਨੀ ਇੰਨੀ ਡੱਬੀ ਜਿਹੇ ਨਾਲ ਇੱਕ ਨਾ ਹੈ।
ਕੱਲਾ ਤੇਲ ਪਾਉਣਾ ਸਿਰਫ। ਹਾਂ, ਪ੍ਰਾਈਸ ਵੀ ਕੋਈ ਜ਼ਿਆਦਾ ਨਹੀਂ ਹੈਗਾ।
ਬੱਲੇ ਬੱਲੇ, ਜਗਾੜ ਬਾਈ ਸਾਰੇ ਰੱਖੀ ਬੈਠਾ ਮਿੱਤਰੋ।
ਇੱਕ ਆਪਣੇ ਕੋਲੇ ਹੈਗਾ ਹਨਾ ਆਇਲ ਮਸਾਜ ਲਈ ਹੈਗਾ ਗਾ ਆਪਣੇ ਕੋਲੇ।
ਹਾਂ ਆਹ ਵਾਲਾ।
ਹਾਂਜੀ ਹਾਂਜੀ।
ਹਾਂ, ਇਹ ਕਾਹਦੇ ਵਾਸਤੇ ਆ?
ਇਹ ਜਿਵੇਂ ਮੰਨ ਚੱਲੋ ਵੀ ਆਪਣੇ ਕਿਸੇ ਵੀ ਪਾਸੇ ਮਤਲਬ ਬਾਡੀ ਦੇ ਵਿੱਚ ਪੇਨ ਹੁੰਦਾ ਹੈਗਾ, ਮਤਲਬ ਉਹਨੇ ਜਿਵੇਂ ਅੰਦਰ ਅੰਡਰਗਰਾਉਂਡ ਮਤਲਬ ਦਰਦ ਹੋਣ ਲੱਗਿਆ ਜਾਂ ਕਿਵੇਂ ਹੁੰਦਾ, ਉਹ ਚੀਜ਼ ਦੀ ਖਾਤਰ ਜਿਵੇਂ ਕਿਸੇ ਦੇ ਮਤਲਬ ਢੂਹੀ ਦੁਖਦੀ ਆ ਜਾਂ ਲੱਤਾਂ ਬਾਹਾਂ ਦੁਖਦੀਆਂ ਜਾਂ ਗੋਡੇ ਦੁਖਦੇ ਆ, ਇਹ ਤੇਲ ਦੀ ਸਿਰਫ ਮਸਾਜ ਕਰਨੀ ਆ, ਸ਼ਾਮ ਦੇ ਟਾਈਮ ਕਰ ਲਓ, ਹਫਤੇ ਦੇ ਵਿੱਚ ਇਹਨੇ ਰਿਜ਼ਲਟ ਤੁਹਾਨੂੰ ਪੂਰਾ ਫੁੱਲ ਦੇ ਦੇਣਾ ਗਾਰੰਟੀ ਨਾਲ।
ਹਾਂ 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 ਹੂੰ ਅੱਛਾ ਹੂੰ ਠੀਕ ਆ। ਇਹ ਵੀ ਚੀਜ਼ ਘੈਂਟ ਰੱਖੀ ਬੈਠਾ ਮਾੜੀ ਹੁਣ ਕਰ ਤੇ ਮੈਂ ਮਾੜੀ ਕੁਰਸੀ ਤੇ ਬਹਿ ਕੇ ਚੈੱਕ ਜੇ ਕਰ ਲਾਂ, ਮੇਰੇ ਵੀ ਗਿੱਟੇ ਦੁਖਦੇ ਤੁਰੇ ਫਿਰਦੇ ਆ।
ਹਾਂਜੀ, ਸਾਰੇ ਕੰਮ ਹੀ ਆਉਂਦੇ ਆ। ਬੈਠੋ ਬਾਈ ਜੀ, ਜ਼ਰੂਰ ਬਾਈ, ਬੈਠੋ ਬੈਠੋ ਜੀ ਬੈਠੋ
ਲਵਾ ਦੇ। ਲੈ ਮਿੱਤਰੋ, ਆਪਾਂ ਆਪ ਵੀ ਚੈੱਕ ਕਰਾਂਗੇ ਹੁਣ, ਜ਼ਰੂਰੀ ਹੈ ਚੈੱਕ ਕਰਨਾ, ਤੁਹਾਨੂੰ ਵੀ ਪਤਾ ਲੱਗੂ ਕਿੱਧਰ ਬਹਿ ਗਏ ਯਾਰ।
ਬੈਠੋ।
ਹਾਂਜੀ, ਜਰਾਬਾਂ ਲਾਉਣੀਆਂ ਪੈਣਗੀਆਂ ਹਨਾ।